ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਦਿਨ ਐਤਵਾਰ ਹੈ ਤੇ ਆਏ ਐਤਵਾਰ ਦੀ ਤਰ੍ਹਾਂ ਨਾ ਸੰਗਤਾਂ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਹੋ। ਤੇ ਮੇਰੇ ਨਾ ਖਿਆਲ ਦੇ ਵਿੱਚ ਆਇਆ ਸੀ, ਪਤਾ ਨਹੀਂ ਮੇਰੀ ਗਲਤਫਹਿਮੀ ਆ, ਸੰਗਤਾਂ ਜਦੋਂ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਆ ਨਾ, ਆਨੰਦ ਸਾਹਿਬ ਦਾ ਸੰਪੂਰਨ ਪਾਠ ਨਹੀਂ ਕਰਦੀਆਂ। ਤੇ ਪਿਆਰ ਵਾਲਿਓ, ਜਿੰਨੇ ਵੀ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਹੋ ਤੇ ਆਨੰਦ ਸਾਹਿਬ ਦਾ ਪਾਠ ਸੰਪੂਰਨ ਕਰਿਆ ਕਰੋ। ਤੇ ਜਦੋਂ ਆਨੰਦ ਸਾਹਿਬ ਦਾ ਪਾਠ ਸੰਪੂਰਨ ਹੋ ਜਾਂਦਾ, ਸਾਡੀ ਚੜ੍ਹਦੀ ਕਲਾ ਹੋ ਜਾਂਦੀ ਹੈ, ਕਿਉਂਕਿ ਸਤਿਗੁਰੂ ਜੀਆਂ ਦਾ ਬਚਨ ਹੈ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕੁਛ ਹੈ, ਜਿਹ ਦੇਹਿ ਸੋ ਪਾਵੇ। ਸਤਿਗੁਰੂ ਜੀਆਂ ਦੀ ਬੜੀਆਂ ਬਖਸ਼ਿਸ਼ਾਂ ਨੇ ਆਨੰਦ ਸਾਹਿਬ ਦੇ ਵਿੱਚ। ਜੇ ਕੋਈ ਰੋਜ਼ਾਨਾ ਦੀ ਤਰ੍ਹਾਂ ਤਿੰਨ ਪਾਠ ਜਪਜੀ ਸਾਹਿਬ ਦੇ ਕਰਦਾ, ਤਿੰਨ ਪਾਠ ਚੌਪਈ ਸਾਹਿਬ ਦੇ ਕਰਦਾ, ਤਿੰਨ ਪਾਠ ਆਨੰਦ ਸਾਹਿਬ ਦੇ ਕਰਦਾ, ਚੜ੍ਹਦੀ ਕਲਾ ਹੋ ਜਾਂਦੀ ਹੈ। ਫਿਰ ਸਾਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਪੈਂਦੀ। ਤੇ ਅਸੀਂ ਨਾ ਬਾਣੀ ਦਾ ਪ੍ਰਵਾਹ ਵੱਧ ਤੋਂ ਵੱਧ ਕਰੀਏ ਤੇ ਪਖੰਡੀਆਂ ਦੰਭੀਆਂ ਤੋਂ ਬਚੀਏ। ਹੁਣ ਭਾਈ ਮਨਪ੍ਰੀਤ ਸਿੰਘ ਜੋ ਉਹਨਾਂ ਨੇ ਲਹਿਰ ਚਲਾਈ ਹੈ ਹਨਾ, ਚਲੋ ਸਤਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ ਰੱਖਣ, ਪਰ ਫਿਰ ਵੀ ਜੇ ਤੁਸੀਂ ਬਚਣਾ ਚਾਹੁੰਦੇ ਹੋ, ਜਿਵੇਂ ਕਿਸੇ ਨੂੰ ਇਹ ਹੁੰਦਾ ਵੀ ਸਾਨੂੰ ਮਾੜੀਆਂ ਸ਼ਕਤੀਆਂ ਨੇ ਘੇਰ ਲਿਆ, ਨੈਗੇਟਿਵਿਟੀ ਆ ਗਈ, ਤਾਂ ਦਸਮ ਦੀ ਬਾਣੀ ਜਿੰਨੀ ਪੜ੍ਹ ਸਕਦੇ ਹੋ ਆਪ ਦੀ ਬਾਣੀ ਪੜ੍ਹਿਆ ਕਰੋ, ਜਪਜੀ ਸਾਹਿਬ ਪੜ੍ਹਿਆ ਕਰੋ, ਤਿੰਨ ਤਿੰਨ ਚਾਰ ਚਾਰ ਪਾਠ, ਪੰਜ ਪਾਠ ਜਪਜੀ ਸਾਹਿਬ ਦੇ ਰੋਜ਼ਾਨਾ ਕਰੋ ਜੇ ਕੋਈ ਨੈਗੇਟਿਵਿਟੀ ਹੈ। ਪੰਜ ਪਾਠ ਚੌਪਈ ਸਾਹਿਬ ਦੇ ਕਰੋ, ਤਿੰਨ ਪਾਠ ਜਾਂ ਪੰਜ ਪਾਠ ਆਨੰਦ ਸਾਹਿਬ ਦੇ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕੋਲ ਜਲ ਰੱਖ ਕੇ ਕੋਲ ਤੇਗ ਜ਼ਰੂਰ ਰੱਖਿਓ, ਕਿਉਂਕਿ ਜਿਹੜੇ ਆਪਣੇ ਪੀਰ ਹੈ ਨਾ, ਇਹ ਸ਼ਸਤਰ ਨੇ ਤੇ ਸ਼ਸਤਰ ਰੱਖਣਾ ਵੀ ਜ਼ਰੂਰੀ ਹੈ ਕੋਲ। ਤੇ ਸ਼ਸਤਰ ਰੱਖ ਕੇ ਤੁਸੀਂ ਪਾਠ ਕਰਿਆ ਕਰੋ, ਜਲ ਰੱਖ ਕੇ ਕਰਿਆ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਿਆ ਕਰੋ ਹਫ਼ਤੇ ਤੋਂ, ਤੇ ਸਤਿਗੁਰੂ ਜੀਆਂ ਨੇ ਤੁਹਾਡੀ ਚੜ੍ਹਦੀ ਕਲਾ ਕਰ ਦੇਣੀ ਆ। ਤੇ ਨਾਲ ਨਾਲ ਨਾ ਜਦੋਂ ਵੀਡੀਓ ਨੂੰ ਦੇਖਦੇ ਹੁੰਨੇ ਆ, ਜਿੰਨੇ ਵੀ ਪਿਆਰ ਵਾਲੇ ਹੋ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਕਿਉਂਕਿ ਅੱਗੇ ਅੱਗੇ ਤੁਹਾਨੂੰ ਗੁਰਬਾਣੀ ਬਾਰੇ ਦੱਸਦੇ ਰਵਾਂਗੇ। ਜਿਹੜੇ ਆਪਾਂ ਟੁੱਟੇ ਹੋਏ ਸਰੀਰ ਆ, ਭਟਕ ਰਹੇ ਆ, ਕਦੇ ਪੀਰਾਂ ਦੇ ਜਾਂਦੇ ਆ, ਕਦੇ ਫਕੀਰਾਂ ਦੇ ਜਾਂਦੇ ਆ, ਕਦੇ ਦੇਵੀਆਂ ਦੇ ਜਾਂਦੇ ਆ, ਕਦੇ ਮੜੀਆਂ ਮਸਾਣੀਆਂ ਤੇ ਜਾਂਦੇ ਆ, ਫਿਰ ਸਾਨੂੰ ਸਮਝ ਆ ਜਾਏਗੀ ਵੀ ਗੁਰਬਾਣੀ ਜ਼ਰੂਰੀ ਆ, ਗੁਰੂ ਤੋਂ ਬਿਨਾਂ ਗਤੀ ਨਹੀਂ ਪਿਆਰ ਵਾਲਿਓ। ਤੇ ਇਸੇ ਗੱਲ ਕਰਕੇ ਤੁਸੀਂ ਇਸ ਬਚਨ ਨੂੰ ਪੱਲੇ ਦੇ ਨਾਲ ਬੰਨਣਾ ਤੇ ਚੜ੍ਹਦੀ ਕਲਾ ਹੋ ਜਾਣੀ ਆ। ਦਸਮ ਦੀ ਬਾਣੀ ਪੜ੍ਹਿਆ ਕਰੋ, ਆਦਿ ਦੀ ਬਾਣੀ ਪੜ੍ਹਿਆ ਕਰੋ, ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰਿਆ ਕਰੋ, ਐਨ ਆਨੰਦ ਵਰਸ ਜਾਣਾ। ਸਹਿਜੇ ਸਹਿਜੇ ਕਿਰਪਾ ਹੋਣੀ ਹੈ। ਜੇ ਤੁਸੀਂ ਇੱਕੇ ਦਿਨ ਜਾ ਕੇ ਕਹੋ ਵੀ ਅੱਜ ਹੀ ਫਲ ਮਿਲ ਜੇ, ਇੱਕੇ ਦਿਨ ਤਾਂ ਜੇ ਬੀਜ ਪਾਵਾਂਗੇ ਨਾ, ਉਹਦਾ ਵੀ ਫਲ ਨਹੀਂ ਮਿਲਦਾ। ਉਹ ਵੀ।